ਆਈ ਸ਼ੈਡੋ ਹੈ, ਪੰਜ ਸੌ ਪੱਚੀ ਰੁਪਏ ਐਮ ਆਰ ਪੀ ਹੈ ਇੱਕ ਤੇ। ਫਰੈਸ਼ ਰੇਟ ਦਾ ਮਾਲ ਦੋ ਹਜ਼ਾਰ ਅਠਾਈ ਤੱਕ ਵੈਲਿਡ ਹੈ।
ਹਾਂਜੀ ਬਾਈ।
ਮਾਰਕੀਟ ਵਾਲੇ ਰੇਟ ਨਹੀਂ ਦੇ ਪਾਉਂਦੇ। ਕਈ ਦੁਕਾਨਾਂ ਵਾਲੇ ਕਮੈਂਟ ਕਰਦੇ ਆ ਜੀ
ਹਾਂਜੀ ਹਾਂਜੀ,
ਹਾਂਜੀ।
ਚੀਜ਼ ਓਰੀਜਨਲ ਨਹੀਂ ਹੈਗੀ ਜਾਂ ਕਿੱਦਾਂ।
ਇਹ ਤਾਂ ਗੱਲ ਹੈ।
ਕੰਪਨੀ ਦਾ ਮਾਲ ਹੈ ਹਨਾ, ਬੀ ਬਲੇਜ ਦੀ ਕੰਪਨੀ ਹੈ।
ਨਾਲ ਬਿੱਲ ਮਿਲੂ ਪੱਕਾ, ਸਿੰਗਲ ਪੀਸ ਵੀ ਮਿਲ ਜੂ।
ਹਾਂ, ਪੱਕਾ ਵੀ। ਆ ਦੇਖੋ, ਨਾਲੇ ਫਰੈਸ਼ ਰੇਟ ਦਾ ਮਾਲ ਹੈ।
ਇਧਰੋਂ ਜੀ।
ਆ ਵੱਡੀਆਂ ਵੱਡੀਆਂ ਆਈ ਸ਼ੈਡੋ ਆ, ਆ ਕੋਈ ਮਹਿੰਗੀਆਂ ਨਹੀਂ ਹੈਗੀਆਂ, ਬਾਜ਼ਾਰੋਂ ਮਹਿੰਗੀ ਮਿਲੇਗੀ ਤੁਹਾਨੂੰ। ਕਿੰਨੇ ਦੀ ਪੈਣੀ?
ਓਕੇ ਵੀਰੇ।
ਤਿੰਨ ਸੌ ਤੀਹ ਰੁਪਏ ਦੀ। ਕਿੰਨੇ ਦੀ ਪੈਣੀ? ਡੇਢ ਸੌ ਰੁਪਏ ਦੀ। ਉਦਾਂ ਤੁਸੀਂ ਚੈੱਕ ਕਰੋ, ਐਮ ਆਰ ਪੀ ਹਜ਼ਾਰ ਰੁਪਏ ਐਮ ਆਰ ਪੀ ਹੈ।
ਓਕੇ ਵੀਰੇ।
ਹਜ਼ਾਰ ਰੁਪਏ ਤੋਂ ਅਗਲੇ ਸੌ ਦੋ ਸੌ ਘੱਟ ਕਰ ਲੈਂਦੇ ਆ। ਆ ਦੇਖੋ, ਆ ਰਿਵੋਲਵਿੰਗ ਕੱਜਲ ਹੈ।
ਹਾਂ, ਵੈਸਲੀਨ ਹੈ।
ਹਾਂਜੀ।
ਕਿੰਨੇ ਦਾ ਪੈਣਾ? ਤਿੰਨ ਰੁਪਏ ਦਾ, ਵੀਹ ਰੁਪਏ ਦਾ ਸੇਲ ਕਰਨਾ ਤੁਸੀਂ।
ਓਕੇ।
ਆ ਦੇਖੋ, ਅਕਾਲੀ ਮਾਲ, ਕਲਰ ਕੈਪ, ਜਿਹੜਾ ਕਲਰ ਉੱਪਰ ਆ ਉਹੀ ਅੰਦਰ ਹੈ।
ਹਾਂਜੀ।
ਸੌ ਰੁਪਏ ਦੀ ਸੇਲ ਕਰੋ। ਕਿੰਨੇ ਦੀ ਪੈਣੀ? ਪੰਦਰਾਂ ਰੁਪਏ ਦੀ। ਹੁਣ ਕਰਵਾ ਚੌਥ ਆ ਗਿਆ, ਕਰਵੇ ਤੇ ਥਾਲੀਆਂ। ਕਿੰਨੇ ਦੀ ਪੈਣੀ ਥਾਲੀ? ਡੇਢ ਸੌ ਰੁਪਏ ਦੀ। ਤੁਸੀਂ ਬਾਜ਼ਾਰੋਂ ਗੜਵੀ ਲੈਣ ਜਾਂਦੇ ਨਾ, ਡੇਢ ਸੌ ਰੁਪਏ ਦੀ ਮਿਲਦੀ ਹੈ ਤੁਹਾਨੂੰ ਗੜਬੀ, ਛਾਨਣੀ, ਪਲੇਟ, ਸਾਰਾ ਕੁਝ, ਸਾਰਾ ਕੁਝ ਸੈੱਟ।
ਓਕੇ। ਹੂੰ, ਇਹ ਤਾਂ ਹੈ। ਪੂਰਾ ਸੈੱਟ ਡੇਢ ਸੌ ਦਾ?
ਦੇਖੋ, ਡਿਜ਼ਾਈਨ ਸਾਰੇ ਵੱਖੋ ਵੱਖਰੇ ਹੋਣਗੇ।
ਡੇਢ ਸੌ ਦਾ।
ਜੋ ਥਾਲੀ ਲਿਖਿਆ ਹੋਇਆ ਡੇਢ ਸੌ ਰੁਪਏ।
ਹਾਂ ਬਾਈ। ਓਕੇ।
ਮੂਸ ਫਾਊਂਡੇਸ਼ਨ ਚਾਰ ਸੌ ਸੱਠ ਰੁਪਏ ਐਮ ਆਰ ਪੀ ਹੈ, ਫਰੈਸ਼ ਰੇਟ ਦਾ ਮਾਲ ਹੋਏਗਾ।
ਹਾਂ।
ਤੁਹਾਨੂੰ ਕਿੰਨੇ ਦੀ ਪੈਣੀ? ਦੋ ਸੌ ਦੀ।
ਓਕੇ।
ਇਹ ਹੈਗੀ foundation, true match, colour match ਹੁੰਦੀ ਫਾਊਂਡੇਸ਼ਨ।
okay ਵੀਰੇ। ਓਕੇ, ਕਿੰਨੇ ਦਾ?
ਠੀਕ ਹੈ ਜੀ, ਦੋ ਸੌ ਪੱਚੀ ਰੁਪਏ ਐਮ ਆਰ ਪੀ, ਸੌ ਰੁਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਫੀਲਡ ਗੰਜ ਸਾਗਰ ਕੋਲੇ, ਹੋਰ ਸਮਾਨ ਆਇਆ ਨਵਾਂ। ਸਾਰਾ ਸਮਾਨ ਕੰਪਨੀ ਦਾ ਹੋਊਗਾ, ਤੁਸੀਂ ਰੇਟ ਸੁਣ ਕੇ ਵੀ ਹੈਰਾਨ ਰਹਿ ਜਾਓਗੇ।
ਆ ਰਿਵੋਲਵਿੰਗ ਕੱਜਲ ਹੈ।
ਵੈਸਲੀਨ ਹੈ।
ਹਾਂਜੀ।
ਕਿੰਨੇ ਦਾ ਪੈਣਾ? ਤਿੰਨ ਰੁਪਏ ਦਾ, ਵੀਹ ਰੁਪਏ ਦਾ ਸੇਲ ਕਰਨਾ ਤੁਸੀਂ।
ਓਕੇ ਬਾਈ।
ਠੀਕ ਹੈ ਜੀ। ਇਹ ਦੇਖੋ, ਆਈ ਸ਼ੈਡੋ ਹੈ, ਪੰਜ ਸੌ ਪੱਚੀ ਰੁਪਏ ਐਮ ਆਰ ਪੀ ਹੈ ਇੱਕ ਤੇ। ਫਰੈਸ਼ ਰੇਟ ਦਾ ਮਾਲ ਦੋ ਹਜ਼ਾਰ ਅਠਾਈ ਤੱਕ ਵੈਲਿਡ ਹੈ, ਚੈੱਕ ਕਰੋ ਹਨਾ।
ਹਾਂਜੀ ਬਾਈ। ਹੂੰ।
ਕਿੰਨੇ ਦੀ ਪੈਣੀ? ਡੇਢ ਸੌ ਰੁਪਏ ਦੀ।
ਓਕੇ।
ਕਿੱਧਰ ਵੇ ਵੀਰੇ, ਕਰਿਓ।
ਓਕੇ ਰਿਪੋਰਟ ਹੈ।
ਹਾਂ ਹਾਂ, ਪੂਰੀ। ਸਿਰਫ ਡੇਢ ਸੌ ਦੀ?
ਰੀਜ਼ਨ ਕੀ? ਸਿਰਫ ਡੇਢ ਸੌ ਰੁਪਏ ਦੀ।
ਠੀਕ ਆ ਬਾਈ।
ਪਤਾ ਕੀ ਚੱਕਰ ਹੈ?
ਆਹੀ ਨਾ ਸਮਾਨ ਪਿਆ।
ਮਾਰਕੀਟ ਵਾਲੇ ਰੇਟ ਨਹੀਂ ਦੇ ਪਾਉਂਦੇ। ਕਈ ਦੁਕਾਨਾਂ ਵਾਲੇ ਕਮੈਂਟ ਕਰਦੇ ਆ ਜੀ
ਹਾਂਜੀ ਹਾਂਜੀ,
ਹਾਂਜੀ।
ਚੀਜ਼ ਓਰੀਜਨਲ ਨਹੀਂ ਹੈਗੀ ਜਾਂ ਕਿੱਦਾਂ। ਆ ਹੁਣ ਆਪਾਂ ਘਰ ਥੋੜੀ ਬਣਾਈ ਹੈ, ਕੰਪਨੀ ਦਾ ਮਾਲ ਹੈ ਹਨਾ, ਬੀ ਬਲੇਜ ਦੀ ਕੰਪਨੀ ਹੈ।
ਇਹ ਤਾਂ ਗੱਲ ਹੈ। ਨਾਲ ਬਿੱਲ ਮਿਲੂ ਪੱਕਾ, ਸਿੰਗਲ ਪੀਸ ਵੀ ਮਿਲ ਜੂ।
ਹਾਂ, ਪੱਕਾ ਵੀ। ਆ ਦੇਖੋ, ਨਾਲੇ ਫਰੈਸ਼ ਰੇਟ ਦਾ ਮਾਲ ਹੈ।
ਹੂੰ।
ਰੀਜ਼ਨ ਕੀ ਹੈ? ਆਪਾਂ ਇਕੱਠਾ ਮਾਲ ਚੱਕੀ ਦਾ ਰੇਟ ਲਈਦੇ ਆ ਹਨਾ।
ਓਕੇ।
ਇਹ ਦੇਖੋ, ਅਬ ਆ ਵੱਡੀਆਂ ਵੱਡੀਆਂ ਆਈ ਸ਼ੈਡੋ ਆ, ਆ ਕੋਈ ਮਹਿੰਗੀਆਂ ਨਹੀਂ ਹੈਗੀਆਂ, ਬਾਜ਼ਾਰੋਂ ਮਹਿੰਗੀ ਮਿਲੇਗੀ ਤੁਹਾਨੂੰ।
ਆ ਮਾੜਾ ਇੱਧਰੋਂ ਜੀ।
ਕਿੰਨੇ ਦੀ ਪੈਣੀ?
ਓਕੇ ਵੀਰੇ।
ਤਿੰਨ ਸੌ ਤੀਹ ਰੁਪਏ ਦੀ।
ਉਹ ਕਿੰਨੇ ਦੀ ਆ?
ਉਦਾਂ ਤੁਸੀਂ ਚੈੱਕ ਕਰੋ, ਐਮ ਆਰ ਪੀ ਹਜ਼ਾਰ ਰੁਪਏ ਐਮ ਆਰ ਪੀ ਹੈ।
ਓਕੇ ਵੀਰੇ।
ਹਜ਼ਾਰ ਰੁਪਏ ਤੋਂ ਅਗਲੇ ਸੌ ਦੋ ਸੌ ਘੱਟ ਕਰ ਲੈਂਦੇ ਆ ਹਨਾ।
ਹੂੰ, ਇਹ ਤਾਂ ਹੈ।
ਇਹ ਦੇਖੋ, ਅਕਾਲੀ ਮਾਲ ਉਤਰਿਆ ਆ। ਸਾਡੀ ਸਿੱਧੀ ਡੀਲਿੰਗ ਹੁੰਦੀ ਹੈ, ਚਾਈਨਾ ਤੋਂ ਡਾਇਰੈਕਟ ਮਾਲ ਆਂਦਾ।
ਓਕੇ ਬਾਈ।
ਤੂੰ ਵੀ ਦਿਖਾ ਲਾ, ਕੀ ਦਿਖਾਉਣਾ, ਖਾਲੀ ਲਿਫਾਫੇ ਦਿਖਾਉਣੇ।
ਇਹ ਦੇਖੋ, ਕਲਰ ਕੈਪ, ਜਿਹੜਾ ਕਲਰ ਉੱਪਰ ਆ ਉਹੀ ਅੰਦਰ ਹੈ।
ਹਾਂਜੀ।
ਓਕੇ ਵੀਰੇ।
ਤੇ ਸੌ ਰੁਪਏ ਦੀ ਸੇਲ ਕਰੋ, ਸੌ ਰੁਪਏ ਦੀ ਸੇਲ ਕਰੋ।
ਕਿੰਨ- ਕਿੰਨੇ ਦਾ?
ਕਿੰਨੇ ਦੀ ਪੈਣੀ? ਪੰਦਰਾਂ ਰੁਪਏ ਦੀ, ਸਿਰਫ ਪੰਦਰਾਂ ਰੁਪਏ ਦੀ।
ਸਿਰਫ ਪੰਦਰਾਂ ਦੀ? ਓਕੇ।
ਕੰਪਨੀ ਦਾ ਮਾਲ ਹੋਏਗਾ।
ਓਕੇ
ਆ ਹਜੇ ਕੱਲ ਹੀ ਉਤਰਿਆ ਮਾਲ ਆ, ਦੋ ਦਿਨ ਚ, ਤਿੰਨ ਦਿਨ ਚ ਦੇਖਿਓ ਮਾਲ ਖਤਮ ਹੋ ਜਾਣਾ।
ਓਕੇ ਓਕੇ।
ਡੇਲੀ ਸਾਡੇ ਕੋਲ ਨਵਾਂ ਸਟਾਕ, ਡੇਲੀ ਨਵਾਂ ਸਟਾਕ।
ਦੀਦੀ, ਗੋਰੀ ਕਰੀਮਾਂ ਦਿਓ।
ਆ ਦੇਖੋ, ਆ ਲਿਪਸਟਿਕਾਂ ਬ੍ਰਸ਼ ਵਾਲੀਆਂ ਪੱਚੀ ਪੱਚੀ, ਤੀਹ ਤੀਹ ਰੁਪਏ।
ਹੂੰ
ਆ ਤੀਹ ਰੁਪਏ ਦੀ ਪੈਣੀ ਹੈ, ਸੌ ਰੁਪਏ ਦੀ ਸੇਲ ਕਰ ਦੋ। ਆ ਦੇਖੋ, ਆ ਬ੍ਰਸ਼ ਲੱਗੇ ਆ, ਅੱਠ ਰੁਪਏ ਦਾ ਪੈਣਾ ਵੀਹ ਵਾਲਾ।
ਹਾਂ ਓਕੇ।
ਠੀਕ ਹੋ ਗਿਆ। ਆ ਦੇਖੋ, ਹੁਣ ਕਰਵਾ ਚੌਥ ਆ ਗਿਆ, ਕਰਵੇ ਤੇ ਥਾਲੀਆਂ ਕਿੰਨੇ ਦੀ ਪੈਣੀ ਹੈ ਥਾਲੀ?
ਹਾਂਜੀ।
ਕਿੰਨੇ ਦੀ ਪੈਣੀ ਥਾਲੀ? ਡੇਢ ਸੌ ਰੁਪਏ ਦੀ। ਤੁਸੀਂ ਬਾਜ਼ਾਰੋਂ ਗੜਵੀ ਲੈਣ ਜਾਂਦੇ ਨਾ, ਡੇਢ ਸੌ ਰੁਪਏ ਦੀ ਮਿਲਦੀ ਹੈ ਤੁਹਾਨੂੰ ਗੜਬੀ, ਛਾਨਣੀ, ਪਲੇਟ, ਸਾਰਾ ਕੁਝ, ਸਾਰਾ ਕੁਝ ਸੈੱਟ।
ਓਕੇ। ਹੂੰ, ਇਹ ਤਾਂ ਹੈ। ਪੂਰਾ ਸੈੱਟ ਡੇਢ ਸੌ ਦਾ?
ਦੇਖੋ, ਡਿਜ਼ਾਈਨ ਸਾਰੇ ਵੱਖੋ ਵੱਖਰੇ ਹੋਣਗੇ।
ਡੇਢ ਸੌ ਦਾ। ਓਕੇ, ਵੱਖਰੇ ਵੱਖਰੇ ਆ।
ਆ ਦੇਖੋ, ਡੇਢ ਸੌ ਰੁਪਏ ਦੇ ਵਿੱਚ ਤੁਹਾਨੂੰ ਤਿੰਨ ਚੀਜ਼ਾਂ ਦੇਣੀਆਂ ਆਪਾਂ। ਇਹ ਕਰਵਾ ਚੌਥ ਥਾਲੀ ਲਿਖਿਆ ਹੋਇਆ, ਡੇਢ ਸੌ ਰੁਪਏ, ਨਾਲ ਛਾਨਣੀ ਆ ਗਈ, ਨਾਲ ਗੜਵੀ ਆ ਗਈ।
ਹਾਂ ਬਾਈ। ਓਕੇ। ਹਾਂਜੀ। ਓਕੇ ਵੀਰੇ।
ਤੇ ਤੁਸੀਂ ਇਕੱਲੀ ਗੜਬੀ ਬਾਜ਼ਾਰ ਲੈਣ ਜਾਓ ਤੇ ਘੱਟੋ ਘੱਟ ਸੌ ਡੇਢ ਸੌ ਰੁਪਏ ਦੀ ਮਿਲਦੀ ਹੈ, ਹਨਾ?
ਇਹ ਤਾਂ ਗੱਲ ਹੈ ਬਾਈ।
ਡੇਢ ਸੌ ਰੁਪਏ ਦੇ ਤਿੰਨ ਚੀਜ਼ਾਂ।